ਕਦੇ-ਕਦੇ ਵੈਸੇ ਹੀ ਮਨ ਬਣ ਜਾਂਦਾ ਕਿ ਅਸੀਂ ਆਪਦੀ ਘਟੀਆ ਤੇ ਨੀਵੇਂ ਦਰਜੇ ਦੀ ਪੱਤਰਕਾਰੀ ਰਾਹੀਂ ਕੁਝ ਕੁ ਬੇਕਾਰ ਜਿਹੀਆਂ ਗੱਲਾਂ ਜਿਹੜੀਆਂ ਉਹ ਵੀ ਤੁਹਾਡੇ ਨਾਲ ਸਾਂਝੀਆਂ ਕਰੀਏ, ਕਿਉਂਕਿ ਅਕਸਰ ਇਹ ਹੁੰਦਾ ਹੈਗਾ ਕਿ ਜਦੋਂ ਗੰਭੀਰ ਮੁੱਦੇ, ਸਮਾਜ ਦੇ ਨਾਲ ਜੁੜੇ ਹੋਏ ਮੁੱਦਿਆਂ ਬਾਰੇ ਗੱਲ ਕਰਦੇ ਆ ਤਾਂ ਸਾਨੂੰ ਕਾਹਲ ਹੁੰਦੀ ਆ। ਸਾਡਾ ਅੰਗੂਠਾ ਜਿਹੜਾ ਉਹ ਮੱਲੋ ਜੋਰੀ ਆ ਜਿਹੜਾ ਮੋਬਾਈਲ ਦੇ ਉੱਤੇ ਸਕਰੋਲ ਕਰਦਾ, ਤੇ ਕਈ ਵਾਰੀ ਇਹ ਹੁੰਦਾ ਹੈਗਾ ਕਿ ਮਾੜੀ ਮੋਟੀ ਗਾਲ ਜਿਹੀ ਕੱਢ ਕੇ ਵੀ ਆ ਜਿਹੜਾ ਉਹ ਆਪਾਂ ਸਕਰੀਨ ਨੂੰ ਗਾਂਹ ਟਪਾ ਦਿੰਦੇ ਆ। ਤੁਹਾਨੂੰ ਬੇਤੁਕੀਆਂ ਬੇਥਵਾਈਆਂ ਗੱਲਾਂ ਚੰਗੀਆਂ ਲੱਗਦੀਆਂ, ਇਸ ਕਰਕੇ ਅੱਜ ਕੁਛ ਕੁ ਬੇਤੁਕੀਆਂ ਗੱਲਾਂ ਜਿਹੜੀਆਂ ਉਹ ਕਰਾਂਗੇ ਤੇ ਨਾਲ ਨਾਲ ਤੁਹਾਨੂੰ ਇਹ ਵੀ ਦੱਸਾਂਗੇ ਕਿ ਇਹ ਨੀਵੇਂ ਦਰਜੇ ਦੀ ਪੱਤਰਕਾਰੀ, ਇਹ ਘਟੀਆ ਪੱਤਰਕਾਰੀ ਕਿਉਂ ਸ਼ੁਰੂ ਕਰਨੀ ਪਈ। ਅੱਜ ਇਸ ਦਿਨ ਹੀ ਆ ਜਿਹੜਾ ਮੈਂ ਕਿਉਂ ਤੁਹਾਡੇ ਨਾਲ ਇਹ ਗੱਲ ਕਰ ਰਿਹਾ ਹੈਗਾ, ਇਹ ਇੱਕ ਮਾਇਨੇ ਖੇਜ਼ ਸਵਾਲ ਆ। ਤੁਹਾਨੂੰ ਪਤਾ ਹੀ ਆ, ਜਦੋਂ ਜੇਕਰ ਤੁਸੀਂ ਪਿੰਡਾਂ ਦੇ ਵਿੱਚ ਦੀ ਲੰਘਦੇ ਹੋ, ਭਾਵੇਂ ਗੱਡੀ ਤੇ, ਮੋਟਰਸਾਈਕਲ ਤੇ, ਕਾਸੇ ਤੇ ਵੀ ਲੰਘਦੇ ਹੋ, ਬੱਸ ਤੇ ਲੰਘਦੇ ਹੋ, ਤਾਂ ਹੁਣ ਤੁਹਾਨੂੰ ਆ ਜਿਹੜਾ ਆਸੇ-ਪਾਸੇ ਖੇਤਾਂ ਦੇ ਵਿੱਚ ਛੋਟੀਆਂ-ਛੋਟੀਆਂ ਪਨੀਰੀਆਂ ਉੱਗ ਰਹੀਆਂ ਝੋਨੇ ਦੀਆਂ ਦਿਖਾਈ ਦੇ ਰਹੀਆਂ ਹੋਣਗੀਆਂ ਤੇ ਕੁਝ ਖੇਤ ਭਰੇ ਹੋਏ ਦਿਖਾਈ ਦੇ ਰਹੇ ਹੋਣਗੇ ਤੇ ਟਾਵੇਂ-ਟਾਵੇਂ ਜੋ ਟੋਲੀਆਂ ਹੈਗੀਆਂ ਝੋਨਾ ਲਾਉਣ ਵਾਲਿਆਂ ਦੀਆਂ, ਉਹ ਦਿਖਾਈ ਦੇ ਰਹੀਆਂ ਹੋਣਗੀਆਂ। ਏਸੀ ਵਾਲੀ ਗੱਡੀ ਵਿੱਚ ਦੀ ਲੰਘਦਿਆਂ ਹੋਇਆਂ ਸਾਨੂੰ ਕੋਈ ਜ਼ਿਆਦਾ ਫਰਕ ਨਹੀਂ ਪੈਂਦਾਗਾ। ਮੋਟਰਸਾਈਕਲ ਤੇ ਵੀ ਬੰਦੇ ਨੂੰ ਹਵਾ ਲੱਗਦੀ ਹੁੰਦੀ ਹੈ, ਭਾਵੇਂ ਤੱਤੀ ਹੀ ਸਹੀ, ਪਰ ਕਿਤੇ ਨਾ ਕਿਤੇ ਉਹਨਾਂ ਟੋਲੀਆਂ ਦੇ ਵਿੱਚ ਉਹ ਨੌਜਵਾਨ, ਉਹ ਲੜਕੀਆਂ, ਲੜਕੇ ਵੀ ਮੌਜੂਦ ਆ, ਜਿਨ੍ਹਾਂ ਦੇ ਨਾਲ ਇਹ ਕਦੇ ਵਾਅਦਾ ਕੀਤਾ ਗਿਆ ਸੀਗਾ ਕਿ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਹਰੇਕ ਸਾਲ ਭਰਤੀ ਦਾ ਕੈਲੰਡਰ ਨਿਕਲੂਗਾ, ਪ੍ਰੋਪਰ ਉਸ ਮਹੀਨੇ ਹੀ ਆ ਜਿਹੜੀ ਉਹ ਪੇਪਰ ਹੋਇਆ ਕਰੂਗਾ, ਪ੍ਰੋਪਰ ਟਾਈਮ ਦੇ ਉੱਤੇ ਰਿਜ਼ਲਟ ਆਊਗਾ, ਪ੍ਰੋਪਰ ਟਾਈਮ ਦੇ ਉੱਤੇ ਸਕਰੂਟਨਿੰਗ ਹੋਊਗੀ। ਪਰ 3 ਸਾਲਾਂ ਦੇ ਵਕਫੇ ਦੇ ਦੌਰਾਨ ਜਿਨ੍ਹਾਂ ਲੋਕਾਂ ਨੇ, ਪਹਿਲਾਂ ਆਪਦੀ ਗੱਲ ਕਰ ਲਾਂ ਤੇ ਮੇਰੇ ਸਾਥੀਆਂ ਦੀ ਗੱਲ ਕਰ ਲਾਂ, ਕਿਉਂਕਿ ਇਹ ਮੇਰੇ ਇਕੱਲੇ ਦੀ ਗੱਲ ਨਹੀਂ ਗੀ, ਸਾਡੇ ਸਾਰੇ ਨੌਜਵਾਨਾਂ ਦੀ ਗੱਲ ਆ। ਲਗਭਗ 50,000 ਉਸ ਬੰਦੇ ਦੀ ਗੱਲ ਆ ਜਿਨ੍ਹਾਂ ਨੇ ਬੀਐਡ ਕੀਤੀ, ਟੈਟ ਕਲੀਅਰ ਕੀਤਾ, ਸੀਟੈਟ ਕੀਤਾ, ਹੋਰ ਕਾਫੀ ਟੈਸਟ ਕੀਤੇ, ਪਰ 3 ਸਾਲਾਂ ਤੋਂ ਹਾਲ ਤੀਕ ਉਹਨਾਂ ਨੂੰ ਡਾਂਗਾਂ ਤੋਂ ਸਿਵਾ ਕੱਖ ਨਹੀਂ ਮਿਲਿਆਗਾ। ਇੱਕ ਸਿੰਗਲ ਭਰਤੀ ਵੀ ਹੈ ਜਿਹੜੀ ਇਸ ਸਰਕਾਰ ਨੇ ਕੱਢੀ ਨਹੀਂ ਗੀ। ਤੇ ਦੇਖੋ ਤੁਹਾਡੇ ਵਾਸਤੇ ਕਿੰਨੀ ਬੇਕਾਰੀ ਜਿਹੀ ਗੱਲ ਆ।
ਹੋਣੀ ਵੀ ਚਾਹੀਦੀ ਆ, ਸਾਨੂੰ ਬਾਹਲਾ ਧਿਆਨ ਦੇਣ ਦੀ ਜ਼ਰੂਰਤ ਨਹੀਂ ਗੀ, ਕਿਉਂਕਿ ਜੇਕਰ ਮਾੜਾ ਜਿਹਾ ਸਰਦਾ ਪੁੱਜਦਾ ਹੋਵੇ ਤੇ ਅਸੀਂ ਆਪਦਾ ਜਵਾਕ ਪ੍ਰਾਈਵੇਟ ਸਕੂਲ ਭੇਜ ਦਿੰਦੇ ਆ ਤੇ ਸਾਨੂੰ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਚੰਗੀ ਸਿੱਖਿਆ ਜਿਹੜੀ ਉਸ ਨੂੰ ਅਗਾਂਹ ਵਧਾਊਗੀ। ਪਰ ਗੱਲ ਇਹ ਹੈਗੀ ਆ ਕਿ ਚੰਗੀ ਸਿੱਖਿਆ ਦਾ ਵੀ ਤਾਂ ਹੀ ਕੋਈ ਨਾ ਕੋਈ ਫਾਇਦਾ ਹੋਊਗਾ ਜੇ ਇੱਥੇ ਰੁਜ਼ਗਾਰ ਦੇ ਮੌਕੇ ਜਿਹੜੇ ਪੈਦਾ ਕੀਤੇ ਜਾਣਗੇ। ਪਰ ਰੁਜ਼ਗਾਰ ਆ ਜਿਹੜਾ ਲਗਾਤਾਰ ਖੁੱਸਦਾ ਜਾ ਰਿਹਾ। ਖੇਤੀ ਸੈਕਟਰ ਦੇ ਵਿੱਚ ਮਸ਼ੀਨੀਕਰਨ ਆਉਣ ਦੀ ਵਜ੍ਹਾ ਕਰਕੇ ਰੁਜ਼ਗਾਰ ਖੁੱਸ ਗਿਆ। ਸਰਵਿਸ ਖੇਤਰ ਦੇ ਵਿੱਚ ਆ ਜਿਹੜਾ ਪ੍ਰਾਈਵੇਟਿਜ਼ਮ ਦੀ ਵਜ੍ਹਾ ਕਰਕੇ ਰੁਜ਼ਗਾਰ ਖੁੱਸ ਗਿਆ। ਤੇ ਤੁਹਾਨੂੰ ਪਤਾ ਹੈਗਾ ਵੀ ਤੀਸਰਾ ਖੇਤਰ ਆ ਜਿਹੜਾ ਉਹ ਇੰਡਸਟਰੀਅਲ ਖੇਤਰ ਹੁੰਦਾ, ਤੇ ਪੰਜਾਬ ਦੇ ਵਿੱਚ ਸਨਅਤ ਆ ਜਿਹੜੀ ਉਹ ਨਹੀਂ ਇੰਨੀ ਵਿਕਸਿਤ ਨਹੀਂ ਗੀ, ਤੇ ਉਧਰੋਂ ਵੀ ਰੁਜ਼ਗਾਰ ਆ ਜਿਹੜਾ ਲਗਭਗ ਖਤਮ ਹੀ ਆ। ਸੋ ਇਸ ਕਰਕੇ ਵੱਡੇ ਪੱਧਰ ਦੇ ਉੱਤੇ ਨੌਜਵਾਨੀ ਆ ਜਿਹੜੀ ਉਹ ਕਿਤੇ ਨਾ ਕਿਤੇ ਭਟਕਾਅ ਦਾ ਸ਼ਿਕਾਰ ਆ। ਆਕਰੋਸ਼ ਆ ਨੌਜਵਾਨੀ ਦੇ ਵਿੱਚ, ਭਟਕ ਵੀ ਰਹੀ ਆ ਨਾਲ ਨਾਲ। ਕੁਝ ਨੌਜਵਾਨੀ ਆ ਅਜਿਹੇ ਕਰਕੇ ਆ ਜਿਹੜੀ ਉਹ ਨਸ਼ਿਆਂ ਦੇ ਵਿੱਚ ਵੀ ਆ। ਨਸ਼ੇ ਵੀ ਕੋਈ ਬਾਹਲਾ ਵੱਡਾ ਮੁੱਦਾ ਨਹੀਂਗਾ, ਇਹ ਵੀ ਤੁਹਾਡੇ ਵਾਸਤੇ ਇੱਕ ਬੇਕਾਰੀ ਜਿਹੀ ਗੱਲ ਆ। ਕੋਈ ਗੱਲ ਨਹੀਂ, ਕੋਈ ਇੰਨਾ ਜ਼ਿਆਦਾ ਫਰਕ ਨਹੀਂ ਪੈਂਦਾ ਗਾ ਜੇ ਨਸ਼ੇ ਦੀ ਵਜ੍ਹਾ ਕਰਕੇ, ਕਿਉਂਕਿ ਹਜੇ ਰਿਪੋਰਟਾਂ ਕੀਤੀਆਂ, ਸਾਡੀਆਂ ਰਿਪੋਰਟਾਂ ਅਕਸਰ ਬੇਕਾਰ ਹੁੰਦੀਆਂ, ਜਿਨ੍ਹਾਂ ਰਿਪੋਰਟਾਂ ਦੇ ਵਿੱਚ ਇੱਕ ਮਾਂ ਰੋ ਰਹੀ ਹੋਵੇ ਜਿਹੜੀ ਇਹ ਕਹਿ ਰਹੀ ਹੋਵੇ ਕਿ ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਚਲਾਇਆ ਸੀਗਾ, ਪਰ ਮੇਰਾ ਬੇਟਾ ਜਿਹੜਾ ਉਹ ਚਿੱਟੇ ਦੀ ਭੇਟ ਚੜ੍ਹ ਗਿਆ। ਪੁਲਿਸ ਵੀ ਇਹਨਾਂ ਦਿਨਾਂ ਦੇ ਵਿੱਚ, ਕਿਉਂਕਿ ਲਗਾਤਾਰ ਇਸ ਸਰਕਾਰ ਵੱਲੋਂ ਪੁਲਿਸ ਦੇ ਦੰਦ ਆ ਜਿਹੜੇ ਉਹ ਤਿੱਖੇ ਕੀਤੇ ਜਾ ਰਹੇ ਆ, ਪਰ ਸਾਡੇ ਵਾਸਤੇ ਬੇਕਾਰੀ ਗੱਲ ਆ। ਸਾਡੇ ਵਾਸਤੇ ਕੰਮ ਵਾਲੀ ਗੱਲ ਤਾਂ ਉਹੀ ਹੋਊਗੀ ਜੇਕਰ ਮੈਂ ਇਹ ਕਹਿੰਦਾ ਕਿ ਜੇਕਰ ਤੁਸੀਂ ਗੱਡੀ ਜਾਂ ਕਿਸੇ ਵਹੀਕਲ ਦੇ ਉੱਤੇ ਜਾ ਰਹੇ ਹੋ ਤੇ ਪੁਲਿਸ ਦੇ ਚਲਾਨ ਤੋਂ ਕਿਵੇਂ ਬਚ ਕੇ ਲੰਘਣਾ, ਇਹ ਕੰਮ ਦੀ ਗੱਲ ਹੁੰਦੀ। ਪਰ ਤੁਹਾਨੂੰ ਦੱਸ ਦਈਏ, ਚਲਾਨ ਹੁਣ ਵੱਡਾ ਮਾਮਲਾ ਨਹੀਂਗਾ। ਹੁਣ ਇਸ ਟਾਈਮ ਪੁਲਿਸ ਤੋਂ ਜਾਨ ਬਚਾਉਣਾ ਜਿਹੜਾ ਵੱਡਾ ਮਾਮਲਾ ਬਣਿਆ ਹੋਇਆ। ਪਿਛਲੇ ਦਿਨੀਂ ਨਰਿੰਦਰਦੀਪ ਦੀ ਇਹ ਜਿਹੜੀ ਉਹ ਬੇਰਹਿਮੀ ਦੇ ਨਾਲ ਪੁਲਿਸ ਹਿਰਾਸਤ ਦੇ ਵਿੱਚ ਕਤਲ ਦੀਆਂ ਜਿਹੜੀਆਂ ਰਿਪੋਰਟਾਂ ਉਹ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਬੜੇ ਲੋਕਾਂ ਨੂੰ ਨਹੀਂ ਚੰਗੀਆਂ ਲੱਗੀਆਂ, ਬੇਕਾਰ ਰਿਪੋਰਟਾਂ ਲੱਗੀਆਂ ਹੋਣਗੀਆਂ ਤੁਹਾਨੂੰ। ਸਾਨੂੰ ਗੱਲਾਂ ਇਹ ਚੰਗੀਆਂ ਹੀ ਨਹੀਂ ਲੱਗਦੀਆਂ ਗਾ। ਅਸਲ ਦੇ ਵਿੱਚ ਸਾਡੀ ਸੰਵੇਦਨਸ਼ੀਲਤਾ ਜਿਹੜੀ ਆ ਉਹ ਲਗਾਤਾਰ ਖਤਮ ਹੁੰਦੀ ਜਾ ਰਹੀ ਆ, ਤੇ ਇਸੇ ਕਰਕੇ ਸਾਡੇ ਲੋਕ ਆ ਜਿਹੜੇ ਕਿਤੇ ਨਾ ਕਿਤੇ ਬਕਵਾਸ ਪਸੰਦ ਕਰਦੇ ਆ। ਸੋ ਵਿੱਚ ਦੀ ਕਿਤੇ ਨਾ ਕਿਤੇ ਆ ਜਿਹੜਾ ਅਜਿਹਾ ਬਕਵਾਸ, ਅਜਿਹੀਆਂ ਬੇਥਵੀਆਂ ਜਿਹੜੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਦੇ ਰਵਾਂਗੇ। ਬਾਕੀ ਅੱਜ ਇੱਕ ਹੋਰ ਰਿਪੋਰਟ ਆ ਜਿਹੜੀ ਸਾਹਮਣੇ ਨਿਕਲ ਕੇ ਆਈ ਆ, ਉਹ ਇਹ ਹੈਗੀ ਕਿ ਪਿਛਲੇ ਸਮੇਂ ਦੇ ਦੌਰਾਨ ਆ ਜਿਹੜਾ ਤੁਸੀਂ ਦੇਖਿਆ ਹੋਣਾ ਕਿ ਕਾਫੀ ਸਾਰੀਆਂ ਰਿਪੋਰਟਾਂ ਜਿਹੜੀਆਂ, ਵੈਸੇ ਜਦੋਂ ਕੋਈ ਰਾਸ਼ਨ ਦੀ ਵੀ ਗੱਲ ਕਰਦਾ ਹੈਗਾ ਡੀਪੂ ਦੀ, ਉਹ ਵੀ ਇੱਕ ਤੁਹਾਨੂੰ ਬੇਕਾਰੀ ਗੱਲ ਲੱਗਦੀ ਆ, ਬੇਕਾਰ ਜਿਹੀ ਗੱਲ ਹੁੰਦੀ ਉਹ ਵੀ। ਪਰ ਮਾਨ ਸਰਕਾਰ ਨੇ ਜੋ ਪੰਜਾਬ ਸਰਕਾਰ ਵੱਲੋਂ 2 ਰੁਪਏ ਕਿਲੋ ਵਾਲਾ ਰਾਸ਼ਨ ਮਿਲਦਾ ਸੀਗਾ, ਮਾਨ ਸਰਕਾਰ ਨੂੰ ਲੱਗਿਆ ਕਿ ਇਹ ਬੇਕਾਰੀ ਗੱਲ ਆ, ਉਹ ਕੱਟ ਦਿੱਤਾ ਗਿਆ। ਤੇ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਜੋ ਜ਼ਿਮੀਂਦਾਰ ਭਾਈਚਾਰਾ, ਜਿਨ੍ਹਾਂ ਕੋਲੇ ਪੈਲੀ ਹੈਗੀ ਆ, ਉਹ ਅਕਸਰ ਇਹ ਲਾਂਭਾ ਦਿੰਦਾ ਹੈਗਾ ਵੀ ਇਹ ਤਾਂ ਵਿਹਲੀਆਂ ਖਾਣ ਗਿੱਝ ਗਏ, ਇਹ ਤਾਂ ਇਹਨਾਂ ਨੂੰ ਫਰੀ ਦੀ ਕਣਕ ਮਿਲਦੀ ਆ। ਪਰ ਜਿਹੜੀ MSP ਦਾ ਰਾਗ ਤੁਸੀਂ ਅਲਾਪਦੇ ਹੋ, ਉਹ MSP ਤਾਂ ਹੀ ਸਿਰੇ ਚੜ੍ਹ ਸਕਦੀ ਆ ਜੇਕਰ ਕਿਤੇ ਨਾ ਕਿਤੇ ਜਨਤਕ ਵੰਡ ਪ੍ਰਣਾਲੀ ਜੋ ਤੁਸੀਂ ਬੀਜਦੇ ਹੋ ਉਹ ਲੋਕਾਂ ਤੀਕ ਮੁਹੱਈਆ ਕਰਵਾਇਆ ਜਾਵੇ। ਪਰ ਜਨਤਕ ਵੰਡ ਪ੍ਰਣਾਲੀ ਨੂੰ ਲਗਾਤਾਰ ਆ ਜਿਹੜਾ ਉਹ ਖੋਰਾ ਲਾਇਆ ਜਾ ਰਿਹਾ ਤੇ ਇਸੇ ਕਰਕੇ ਜਿਹੜੀ MSP ਤੋਂ ਆ ਜਿਹੜਾ ਉਹ ਟਾਲਾ ਵੱਟਿਆ ਜਾ ਰਿਹਾ। ਅੱਜ ਇੱਕ ਇਹ ਵੀ ਹੈਗੇ ਕਿਉਂਕਿ 31 ਜੁਲਾਈ ਹੈ ਜਿਹੜੀ ਉਹ ਲਾਸਟ ਸੀਗੀ, eKYC ਕਰਾਉਣੀ ਸੀਗੀ, ਤੁਸੀਂ ਗੂਠੇ ਲਾਉਣੇ ਸੀਗੇ ਤੇ ਇਸ ਤੋਂ ਬਾਅਦ ਤੁਹਾਡੀ ਵੈਰੀਫਿਕੇਸ਼ਨ ਹੋਣੀ ਸੀਗੀ ਮਸ਼ੀਨ ਦੇ ਰਾਹੀਂ ਤੇ ਫਿਰ ਤੁਹਾਨੂੰ ਕਣਕ ਮਿਲਣੀ ਸੀਗੀ। ਪਰ ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਦੇ ਦੌਰਾਨ ਅੱਜ ਦੀ ਰਿਪੋਰਟ ਇਹ ਕਹਿੰਦੀ ਹੈ, ਪੰਜਾਬੀ ਟ੍ਰਿਬਿਊਨ ਦੇ ਵਿੱਚ ਰਿਪੋਰਟ ਲੱਗੀ ਆ ਕਿ 33 ਲੱਖ ਲੋਕਾਂ ਦੇ ਸਿਰ ਦੇ ਉੱਤੇ ਆ ਜਿਹੜੀ ਉਹ ਰਾਸ਼ਨ ਨਾ ਮਿਲਣ ਦੀ ਤਲਵਾਰ ਆ ਜਿਹੜੀ ਉਹ ਲਟਕ ਗਈ ਆ, ਕਿਉਂਕਿ ਉਹਨਾਂ ਦੀ eKYC ਆ ਜਿਹੜੀ ਉਹ ਹੋ ਨਹੀਂ ਸਕੀਗੀ। ਦੇਖੋ ਕਿੰਨੀ ਬੇਕਾਰੀ ਜਿਹੀ ਗੱਲ ਆ, ਜਿੱਥੇ ਦੂਜੇ ਸਟੇਟਾਂ ਦੇ ਲੋਕਾਂ ਨੇ ਆ ਜਿਹੜੀ ਉਹ ਮੰਤਰੀਆਂ ਨੇ ਆ ਜਿਹੜਾ, ਸੌਰੀ, ਇਹ ਡਿਮਾਂਡ ਕੀਤੀ ਹੈਗੀ ਆ ਕਿ eKYC ਦਾ ਸਮਾਂ ਵਧਾਇਆ ਜਾਵੇ। ਉੱਥੇ ਮਾਨ ਸਰਕਾਰ ਕੰਮੀਆਂ ਦੇ ਵਿਹੜੇ ਦੀ ਗੱਲ ਕਰਨ ਵਾਲੇ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ, ਅਜਿਹੇ CM Bhagwant Mann ਨੇ ਜਿਹੜਾ ਇਹ ਡਿਮਾਂਡ ਵੀ ਨਹੀਂ ਕੀਤੀ ਗੀ ਕਿ ਭਾਈ ਇਸ ਦੀ ਉਮਰ, ਇਸ ਦੀ ਜਿਹੜੀ ਸਮਾਂ ਅਵਧੀ ਹੈ ਜਿਹੜੀ ਉਹ ਵਧਾਈ ਜਾਵੇ। ਪਰ ਮਾਨ ਸਾਹਿਬ ਆ ਜਿਹੜੇ ਲਗਾਤਾਰ ਪੰਜਾਬ ਵਾਲਿਆਂ ਨੂੰ ਛੱਡ ਕੇ ਜਿਹੜਾ ਦਿੱਲੀ ਵਾਲਿਆਂ ਦੀ ਚਾਪਲੂਸੀ ਕਰਨ ਦੇ ਵਿੱਚ ਵਿਅਸਤ ਨੇ। ਜਿੰਨੀਆਂ ਵੀ ਚੇਅਰਮੈਨੀਆਂ ਜਿਹੜੀਆਂ ਉਹ ਦਿੱਲੀ ਵਾਲਿਆਂ ਨੂੰ ਦਿੱਤੀਆਂ ਜਾ ਰਹੀਆਂ। ਇਸੇ ਕਰਕੇ ਇਸ ਪਾਰਟੀ ਦੇ ਜੋ ਭੂੰਡ ਭੜਕੀਲੇ ਆ ਜਿਹੜੇ, ਉਹ ਅੱਜ ਅੱਕ ਕੇ ਉਹਨਾਂ ਨੇ ਇੱਕ ਖੱਖਰ ਬਣਾਇਆ ਤੇ ਧਰਨੇ ਤੇ ਬੈਠ ਗਏ। ਛੋਟੀਆਂ-ਛੋਟੀਆਂ ਦੰਦੀਆਂ ਜਿਹੜੀਆਂ ਇਸ ਸਰਕਾਰ ਦੇ ਵੱਢ ਰਹੇ ਆ, ਪਤਾ ਨਹੀਂ ਉਸ ਦਾ ਸਰਕਾਰ ਨੂੰ ਫਾਇਦਾ ਹੋਊਗਾ ਜਾਂ ਨੁਕਸਾਨ ਹੋਊਗਾ, ਇਹ ਬਾਅਦ ਦੀ ਗੱਲ ਆ। ਸੋ ਵੱਡਾ ਮੁੱਦਾ ਤਾਂ ਅੱਜ ਇਹੀ ਤੁਹਾਡੇ ਧਿਆਨ ਦੇ ਵਿੱਚ ਦਿਵਾਉਣਾ ਚਾਹੁੰਦੇ ਆ ਕਿ ਉਹਨਾਂ ਨੌਜਵਾਨਾਂ ਦੇ ਦਿਲਾਂ ਦੀ ਕਿਤੇ ਨਾ ਕਿਤੇ ਗੱਲ ਸੁਣਨੀ ਚਾਹੀਦੀ ਆ, ਜਿਹੜੇ ਫੁੱਟ-ਫੁੱਟ ਗਾਰੇ ਦੇ ਵਿੱਚ ਆਪਦੇ ਗਿੱਟੇ ਖੁਭੋਈ ਬੈਠੇ ਆ, ਜਿਨ੍ਹਾਂ ਨੂੰ ਕੋਡੇ ਹੋਣ ਤੋਂ ਬਾਅਦ ਸੂਰਜ ਦਿਖ ਰਿਹਾ।
ਤੇ ਜਿਨ੍ਹਾਂ ਨੂੰ ਆ ਜਿਹੜੀ ਹਾਲ ਤੀਕ ਨੌਕਰੀ ਨਹੀਂ ਮਿਲੀਗੀ। ਸੋ ਉਹਨਾਂ ਹੀ ਆਸਾਂ ਉਮੀਦਾਂ ਦੇ ਵਿੱਚੋਂ ਇਹ ਬੇਕਾਰੀ, ਇਹ ਘਟੀਆ ਸਸਤੇ ਪੱਧਰ ਦੀ ਪੱਤਰਕਾਰੀ ਹੈ ਜਿਹੜੀ ਉਹ ਨਿਕਲੀ ਆ। ਸੋ ਕਿਤੇ ਨਾ ਕਿਤੇ ਉਮੀਦ ਕਰਦੇ ਆ ਵੀ ਤੁਹਾਨੂੰ ਬੇਕਾਰ ਗੱਲਾਂ ਵੀ ਜਿਹੜੀਆਂ ਪਸੰਦ ਆਉਣਗੀਆਂ। ਸੋ ਅੱਜ ਦੇ ਲਈ ਇੰਨਾ ਹੀ। ਮੈਂ ਬਲਰਾਜ ਮੌੜ, ਤੁਹਾਡਾ ਬਹੁਤ ਬਹੁਤ ਧੰਨਵਾਦ।